ਰੱਖੀਏ। ਅਜਿਹਾ ਨਾ ਹੋਵੇ ਭਾਈ ਕਿਤੇ ਅਸੀਂ ਉਹਨਾਂ ਤੋਂ ਵੇਖ ਕੇ ਦੂਰ ਹੋ ਜਾਈਏ, ਜਦੋਂ ਉਹ ਵਚਨ ਜਿਹੜਾ ਦੂਤਾਂ ਦੀ ਜ਼ਬਾਨੀ ਆਖਿਆ ਗਿਆ ਸੀ ਦ੍ਰਿੜ ਠਹਿਰੀਏ ਅਤੇ ਹਰੇਕ ਅਪਰਾਧ ਅਤੇ ਅਣਆਗਿਆਕਾਰੀ ਦਾ ਠੀਕ ਠੀਕ ਬਦਲਾ ਮਿਲਿਆ, ਤਾਂ ਅਸੀਂ ਕੰਕੂਰ ਬਚ ਨਿਕਲਾਂਗੇ, ਜੇ ਏਡੀ ਵੱਡੀ ਮੁਕਤੀ ਦੀ ਬੇਪਰਵਾਹੀ ਕਰੀਏ ਜੋ ਪਹਿਲਾਂ ਪ੍ਰਭੂ ਦੇ ਰਾਹੀਂ ਆਖੀ ਗਈ ਸੀ ਅਤੇ ਸੁਣਨ ਵਾਲਿਆਂ ਤੋਂ ਸਾਨੂੰ ਸਾਬਤ ਹੋਈ। ਪਰਮੇਸ਼ਰ ਵੀ ਨਿਸ਼ਾਨੀਆਂ ਅਤੇ ਅਚੰਭਿਆਂ ਅਤੇ ਨਾ- ਨਾ- ਨਾਨਾ ਪ੍ਰਕਾਰ ਦੀਆਂ ਆਤਮਾ ਕਰਾਮਾਤਾਂ ਅਤੇ ਪਵਿੱਤਰ ਆਤਮਾ ਦੀਆਂ ਵੱਡਾਂ ਵੱਡਾਂ ਦੇ ਵਸੀਲੇ ਆਪਣੀ ਇੱਛਾ ਦੇ ਅਨੁਸਾਰ ਉਹਨਾਂ ਦੇ ਨਾਲ ਸਾਖੀ ਦਿੰਦਾ ਰਿਹਾ।
ਆਮੇਨ। ਤੁਸੀਂ ਸਾਰੇ ਜ਼ੋਰ ਨਾਲ ਆਮੀਨ ਕਹਿ ਸਕਦੇ ਹੋ ਔਰ ਆਮੀਨ ਕਰਕੇ ਤੁਸੀਂ ਬੈਠ ਸਕਦੇ ਹੋ।
ਬੇਟਾ ਬੇਟਾ ਥੋੜਾ ਦੁਰਾ ਦੁਰਾ ਬੈਠੋ, ਠੀਕ ਹੈ?
ਆਪਣਾ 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 ਸਥਾਨ ਲੈ ਸਕਦੇ ਹੋ ਬੜੇ ਸ਼ਾਂਤੀ ਦੇ ਨਾਲ।
ਖੁੱਲੇ ਖੁੱਲੇ ਹੋਈ ਕੇ ਬੈਠੋ। ਬਸ ਠੀਕ ਹੈ, ਠੀਕ ਹੈ।
ਹਾਲੇਲੂਇਆ।
ਹਾਲੇਲੂਇਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਜਾਨੋ, ਬਹਿ ਜਾਓ। ਤੁਸੀਂ ਆਪਣੀ ਜਗ੍ਹਾ ਲੈ ਲਓ ਹੁਣ, ਆਪਣੀ ਆਪਣੀ ਜਗ੍ਹਾ ਲੈ ਲਓ ਤੇ ਬੈਠ ਜਾਓ, ਆਰਾਮ ਦੇ ਨਾਲ ਬੈਠ ਜਾਓ।
ਬੈਠ ਜੀ, ਬੈਠ ਜਾ ਬੇਟਾ, ਬੈਠ ਜਾ। ਬਸ ਬੰਦ ਕੇ ਵੀ ਲੇਟੋ, ਖੁੱਲਨੇ ਵਾਲਾ ਬੈਠ ਜਾ।
ਕਿਸੇ ਨੇ ਵੀ ਗੱਲਬਾਤ ਨਹੀਂ ਕਰਨੀ ਹੁਣ, ਸਭ ਨੇ ਮੇਰੇ ਵੱਲ ਧਿਆਨ ਕਰਨਾ ਹੈ। ਹਾਲੇਲੂਇਆ। ਤੇ ਮੈਂ ਸਭ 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 ਦਾ ਧਿਆਨ ਮੇਰੇ ਵੱਲ ਹੈ, ਤਾਂ ਮੈਂ ਭੈਣ ਆਰਤੀ ਨੂੰ ਕਹਾਂਗਾ ਕਿ ਉਹ ਪਿੱਛੇ ਕੁਰਸੀ ਤੇ ਚਲੇ ਜਾਣਗੇ। ਪਿਛਲੇ ਪਾਸੇ ਕੁਰਸੀ ਲੱਗੀ, ਹਾਂ, ਥੋੜਾ ਆਰਾਮ ਨਾਲ ਬੈਠ ਜਾਓਗੇ ਤੁਸੀਂ।
ਹਾਂ, ਬੈਠ ਜਾ ਭੈਣ, ਤੁਸੀਂ ਕੁਰਸੀ ਤੇ ਬੈਠ ਜਾਓ। ਬਰਾਬਰ ਜਿੱਤਾ ਕੁਰਸੀ ਤੇ ਬਹਿ ਆਰਤੀ ਕੀ
ਪਿੱਛੇ ਕੁਰਸੀ ਦੇ ਦਿਓ, ਥੋੜਾ ਬੈਠਣਾ ਔਖਾ ਹੋ ਰਿਹਾ ਹੈ। ਹਾਲੇਲੂਇਆ।
ਔਰ ਪਨੀਓ ਦੇ ਦੀ ਗਿਲਸੋ।
ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਦੀਆਂ ਭਲਾਈਆਂ ਲਈ, ਉਹਦੇ ਪਿਆਰ ਦੇ ਲਈ ਜਿਹੜਾ ਉਹਨੇ ਸਾਡੇ ਨਾਲ ਕੀਤਾ ਹੈ।
Amen. Amen. Amen.
ਇੰਨਾ ਇਲਾਹੀ ਪਿਆਰ ਕੀਤਾ ਭੈਣੋ ਭਰਾਵੋ, ਮੈਂ ਤੁਹਾਨੂੰ ਵਚਨ ਦੇ ਵਿੱਚੋਂ ਉਹਦੇ ਪਿਆਰ ਦੇ ਬਾਰੇ ਜੋ ਉਹਨੇ ਸਾਡੇ ਨਾਲ ਪਿਆਰ ਕੀਤਾ ਹੈ ਵਚਨ ਵਿੱਚੋਂ ਬਿਆਨ ਕਰਾਂਗਾ।
Amen.
ਜੇ ਤੁਸੀਂ ਸੁਣੋਗੇ ਤੇ ਤੁਹਾਡੇ ਹਿਰਦੇ ਆਨੰਦ ਦੇ ਨਾਲ ਉਛਲਣਗੇ ਵੀ, ਤਾਂ ਉਹਦੇ ਪਿਆਰ ਦੀ ਜੋ ਕੁਰਬਾਨੀ ਉਹਨੇ ਸਾਡੇ ਲਈ ਦਿੱਤੀ ਹੈ ਉਹਦੇ ਲਈ ਤੁਹਾਡੇ ਹਿਰਦੇ ਰੋਣਗੇ ਵੀ।
Glory.
ਹਾਲੇਲੂਇਆ। ਔਰ ਪ੍ਰਭੂ ਨੇ ਸਾਡੇ ਨਾਲ ਬਹੁਤ ਇਲਾਹੀ ਪਿਆਰ ਕੀਤਾ ਹੈ ਔਰ ਤਾਂ ਹੀ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ।
Amen.
ਤਾਂ ਨਹੀਂ ਤੇ ਸਾਡਾ ਜੋ ਸਿਲਸਿਲਾ ਇਦਾਂ ਦਾ ਸੀਗਾ ਹਿਸਾਬ ਕਿਤਾਬ ਕਿ ਅਸੀਂ ਮੌਤ ਦੇ ਥੱਲੇ ਸੀਗੇ, ਅਸੀਂ ਪਾਪ ਵਿੱਚ ਡਿੱਗੇ ਹੋਏ ਸੀ ਔਰ ਪਾਪ ਦੀ ਮਜ਼ਦੂਰੀ ਮੌਤ ਹੈ।
Glory. Amen. Glory.
ਲੇਕਿਨ ਉਸਨੇ ਸਾਡੇ ਲਈ ਕਿੰਨੀ ਕਿੰਨਾ ਉਹਨੇ ਤਿਆਗ ਕੀਤਾ, ਕਿੰਨਾ ਬਲੀਦਾਨ ਕੀਤਾ ਉਹਨੇ, ਮੈਂ ਤੁਹਾਨੂੰ ਸੰਦੇਸ਼ ਦੇ ਵਿੱਚੋਂ ਪੜ੍ਹ ਕੇ ਪ੍ਰਭੂ ਦੇ ਕਲਾਮ ਦੇ ਵਿੱਚੋਂ ਦੱਸਾਂਗਾ। ਔਰ ਤੁਸੀਂ ਬੜੇ ਧਿਆਨ ਦੇ ਨਾਲ, ਬੜੇ ਆਰਾਮ ਦੇ ਨਾਲ, ਬੜੀ ਸ਼ਾਂਤੀ ਦੇ ਨਾਲ ਪ੍ਰਭੂ ਦੇ ਕਲਾਮ ਨੂੰ ਸੁਣਦੇ ਰਹਿਣਾ ਹੈ। ਕਿਸੇ ਨੇ ਵੀ ਗੱਲਬਾਤ ਨਹੀਂ ਕਰਨੀ। ਖਾਸ ਕਰਕੇ ਭੈਣਾਂ ਦੇ ਅੱਗੇ ਬੇਨਤੀ ਹੈ ਕਿ ਭੈਣਾਂ ਨੇ ਆਪਸ ਵਿੱਚ ਗੱਲਬਾਤ ਨਹੀਂ ਕਰਨੀ। ਗੱਲਾਂ ਤੁਸੀਂ ਕਰਦੀਆਂ ਰਹਿੰਦੀਆਂ ਹੋ, ਸਾਰਾ ਸਮਾਂ ਹੀ ਗੱਲਾਂ ਕਰਨ ਲਈ ਹੁੰਦਾ ਸਾਡੇ ਕੋਲੇ, ਲੇਕਿਨ ਹੁਣ ਅਸੀਂ ਪ੍ਰਭੂ ਦੇ ਕਲਾਮ ਨੂੰ ਸੁਣਨਾ ਹੈ। ਔਰ ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਵੇਖੋ ਬਾਈਬਲ ਜਿਹੜੀ ਸੀ ਪਰਮੇਸ਼ਰ ਨੇ ਤਿੰਨ ਜਗ੍ਹਾ ਤੇ ਲਿਖੀ ਸੀਗੀ। ਕਿੰਨੀਆਂ ਜਗ੍ਹਾ ਤੇ? ਤਿੰਨ ਜਗ੍ਹਾ। ਬਾਈਬਲ ਇੱਕੋ ਹੀ ਹੈ, ਪਰ ਉਹਨੇ ਇਹਨੂੰ ਤਿੰਨ ਜਗ੍ਹਾ ਤੇ ਲਿਖਿਆ ਸੀ, ਵੱਖ-ਵੱਖ ਜਗ੍ਹਾਵਾਂ ਦੇ ਉੱਤੇ। ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਸਭ ਤੋਂ ਪਹਿਲੀ ਬਾਈਬਲ ਜਿਹੜੀ ਸੀ ਉਹ ਤਾਰਿਆਂ ਵਿੱਚ ਲਿਖੀ ਗਈ ਸੀਗੀ।
Amen.
ਤਾਰੇ ਜਿਹੜੇ ਹਨ ਉਹ ਪੂਰੀ ਜੋ ਉੱਪਰ ਉੱਪਰ ਅਸੀਂ ਵੇਖਦੇ ਤਾਰੇ, ਇਹ ਸਾਨੂੰ ਬਿਆਨ ਕਰਦੇ ਹਨ, ਮਨੁੱਖਾਂ ਨੂੰ ਬਿਆਨ ਕਰਦੇ ਹਨ।
Amen.
ਹਾਲੇਲੂਇਆ।
ਹਾਲੇਲੂਇਆ।
ਔਰ ਅਯੂਬ ਦੀ ਕਿਤਾਬ ਵਿੱਚ ਕੱਚ ਪਚੀਆ ਕਰਕੇ ਜ਼ਿਕਰ ਆਉਂਦਾ ਹੈ ਤਾਰਿਆਂ ਦਾ, ਔਰ ਉਹ ਇੱਕ ਤਾਰਿਆਂ ਦਾ ਝੁੰਡ ਹੈ।
Amen.
Hallelujah. ਔਰ ਤੁਸੀਂ ਜੇ ਧਿਆਨ ਨਾਲ ਰਾਤ ਨੂੰ, ਬਹੁਤ ਖਰੀ ਰਾਤ ਹੋਵੇ, ਸਾਫ਼ ਰਾਤ ਹੋਵੇ, ਤਾਰੇ ਚਮਕਦੇ ਹੋਣ, ਪੂਰੀ ਹਨੇਰੀ ਰਾਤ ਹੋਵੇ, ਔਰ ਤੁਸੀਂ ਸੱਤ ਤਾਰੇ ਲਾਈਨ ਵਿੱਚ ਵੇਖ ਸਕਦੇ ਹੋ।
Amen.
ਤੁਸੀਂ ਬਾਰਾਂ ਤਾਰੇ ਗੋਲ ਏਦਾਂ ਚੱਕਰੀ ਵਿੱਚ ਵੇਖ ਸਕਦੇ ਹੋ।
Amen.
ਔਰ ਉਹ ਬਾਰਾਂ ਜਿਹੜੇ ਤਾਰੇ ਹਨ, ਉਹ ਬਾਰਾਂ ਤਾਰੇ ਬਾਰਾਂ ਰਸੂਲ ਹਨ। ਹਾਲੇਲੂਇਆ।
ਹਾਲੇਲੂਇਆ।
ਔਰ ਉਹਨਾਂ ਦੇ ਵਿਚਕਾਰ ਇੱਕ ਤਾਰਾ ਹੈ, ਉਹ ਯਿਸੂ Masih ਹੈ।
Glory.
Hallelujah. ਔਰ ਉਹ ਜਦੋਂ ਯਿਸੂ Masih ਨੇ ਮੇਜ਼ ਲਗਾਈ, ਪ੍ਰਭੂ ਭੋਜ ਕੀਤਾ ਆਪਣੇ ਚੇਲਿਆਂ ਦੇ ਨਾਲ, ਉਹਦੀ ਵੀ ਤਸਵੀਰ ਤਾਂ ਤਾਰਿਆਂ ਵਿੱਚ ਹੈ।
Amen.
ਸੱਤ ਤਾਰੇ ਸੱਤ ਦੂਤ ਹਨ। ਹਾਲੇਲੂਇਆ।
ਹਾਲੇਲੂਇਆ।
ਪਹਿਲੀ ਬਾਈਬਲ ਪਰਮੇਸ਼ਰ ਨੇ ਤਾਰਿਆਂ ਵਿੱਚ ਲਿਖੀ ਔਰ ਦੂਸਰੀ ਬਾਈਬਲ ਪਰਮੇਸ਼ਰ ਨੇ ਹਨੋਕ ਦੇ ਕੋਲੋਂ ਪੈਰਾਮਿਡ ਦੇ ਵਿੱਚ ਲਿਖਵਾਈ,
Amen.
ਆਮੀਨ, ਆਮੀਨ।
ਮਿਸਰ ਦੇ ਅੰਦਰ ਜੋ ਪੈਰਾਮਿਡ ਬਣੇ ਸਨ।
Amen.
ਔਰ ਤੀਸਰੀ ਬਾਈਬਲ ਸਾਡੇ ਹੱਥਾਂ ਵਿੱਚ ਹੈ।
Glory.
Hallelujah.
Hallelujah.
ਹੁਣ ਇਹਦੇ ਨਾਲ ਤਿੰਨ ਬਾਈਬਲਾਂ ਵੱਖ-ਵੱਖ ਨਹੀਂ ਹੋ ਗਈਆਂ, ਬਾਈਬਲ ਇਹੀ ਹੈ ਜਿਹੜੀ ਸਾਡੇ ਕੋਲੇ ਹੈ।
Amen.
Hallelujah. ਤੋ ਭੈਣੋ ਭਰਾਵੋ, ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ ਤੇ ਬਾਈਬਲ ਦੀ ਸ਼ੁਰੂਆਤ ਵੀ ਇੱਕ ਸ਼ਾਦੀ ਤੋਂ ਹੁੰਦੀ ਹੈ।
Amen.
ਉਹ ਤੇਰਾ ਧੰਨਵਾਦ।
ਕਾਹਦੇ ਤੋਂ? ਜਦੋਂ ਬਾਈਬਲ ਦੀ ਸ਼ੁਰੂਆਤ ਹੁੰਦੀ ਤੇ ਇੱਕ ਸ਼ਾਦੀ ਤੋਂ ਹੁੰਦੀ ਹੈ।
Amen.
ਜਦੋਂ ਬਾਈਬਲ ਦਾ ਸੈਂਟਰ ਆਉਂਦਾ ਵਿਚਾਲਾ, ਉੱਥੇ ਫੇਰ ਇੱਕ ਸ਼ਾਦੀ ਹੁੰਦੀ ਹੈ।
Amen.
ਜਦੋਂ ਬਾਈਬਲ ਸਮਾਪਤ ਹੁੰਦੀ ਹੈ ਤੇ ਬਾਈਬਲ ਫੇਰ ਸਮਾਪਤ ਕਾਹਦੇ ਤੇ ਹੁੰਦੀ ਹੈ? ਇੱਕ ਸ਼ਾਦੀ ਤੇ ਹੁੰਦੀ ਹੈ। ਦਰ ਅਸਲ ਵਿੱਚ ਪਰਮੇਸ਼ਰ ਦਾ ਪ੍ਰੋਗਰਾਮ ਹੀ ਇੱਕ ਸ਼ਾਦੀ ਸੀ।
Amen.
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦਾ ਪ੍ਰੋਗਰਾਮ ਕੀ ਸੀਗਾ? ਇੱਕ ਸ਼ਾਦੀ। ਬੜੇ ਧਿਆਨ ਨਾਲ ਗੱਲਾਂ ਸੁਣਨੀਆਂ, ਬੜੀਆਂ ਸੌਖੀਆਂ ਗੱਲਾਂ, ਅਸੀਂ ਸਮਝ ਸਕਦੇ ਹਾਂ।
ਔਰ ਬਾਈਬਲ ਦੀ ਸ਼ੁਰੂਆਤ ਵਿੱਚ ਸ਼ਾਦੀ ਅਸੀਂ ਕਿੱਥੇ ਵੇਖ ਸਕਦੇ ਹਾਂ? ਜਦੋਂ ਪਰਮੇਸ਼ਰ ਨੇ ਸਾਰੀ ਕਾਇਨਾਤ ਨੂੰ ਬਣਾ ਲਿਆ, ਪੇੜ ਪੌਦਿਆਂ ਨੂੰ ਬਣਾ ਲਿਆ, ਸਭ ਚੀਜ਼ਾਂ ਨੂੰ ਬਣਾ ਲਿਆ, ਆਦਮ ਨੂੰ ਵੀ ਬਣਾ ਲਿਆ ਉਹਨੇ। ਆਦਮ ਕਾਫੀ ਸਮਾਂ, ਬਹੁਤ ਸਾਲੋਂ, ਕਰੋੜੋਂ ਕਰੋੜ ਸਾਲ ਉਹ ਇਕੱਲਾ ਹੀ ਰਿਹਾ। ਕੋਈ ਲੇਖਾ ਜੋਖਾ ਨਹੀਂ ਹੈ, ਕਿਉਂਕਿ ਉਦੋਂ ਅਨੰਤਤਾ ਸੀਗੀ। ਅਨੰਤਤਾ ਦਾ ਕੋਈ ਲੇਖਾ ਜੋਖਾ ਨਹੀਂ ਹੁੰਦਾ। ਹਾਲੇਲੂਇਆ। ਔਰ ਫਿਰ ਪ੍ਰਭੂ ਨੇ ਕਿਹਾ ਕਿੰਨੇ ਚਿਰ ਦੇ ਬਾਅਦ, ਜਦੋਂ ਅਸੀਂ ਪਤਰਸ ਦੀ ਕਿਤਾਬ ਪੜ੍ਹਦੇ, ਉਹਦੇ ਵਿੱਚ ਵੀ ਲਿਖਿਆ ਹੈ, ਪ੍ਰਭੂ ਦਾ ਇੱਕ ਦਿਨ ਬੀਤਦਾ ਹੈ ਤੇ ਸਾਡਾ ਹਜ਼ਾਰ ਸਾਲ ਲੰਘ ਜਾਂਦਾ ਹੈ।
ਆਮੇਨ।
ਕਿੰਨਾ? ਹਜ਼ਾਰ ਸਾਲ ਲੰਘ ਜਾਂਦਾ ਹੈ। ਪ੍ਰਭੂ ਦਾ ਇੱਕੋ ਦਿਨ ਹੀ ਨਿਕਲਦਾ ਹੈ, ਤੇ ਪ੍ਰਭੂ ਦਾ ਇੱਕ ਮਿੰਟ ਗੁਜ਼ਰਦਾ ਹੋਊਗਾ ਤੇ ਸਾਡੇ ਪਤਾ ਨਹੀਂ ਕਿੰਨੇ ਸਾਲ ਲੰਘ ਜਾਂਦੇ ਹੋਣੇ ਨੇ।
ਆਮੇਨ।
ਹਾਲੇਲੂਇਆ। ਔਰ ਪ੍ਰਭੂ ਨੇ ਬਹੁਤ ਸਮਾਂ ਆਦਮ ਨੂੰ ਰਹਿੰਦੇ ਨੂੰ ਹੋ ਗਿਆ ਇਕੱਲੇ ਨੂੰ। ਇੱਕ ਦਿਨ ਪ੍ਰਭੂ ਨੇ ਕਿਹਾ ਕਿ ਆਦਮ ਦਾ ਇਕੱਲੇ ਦੇ ਰਹਿਣਾ ਠੀਕ ਨਹੀਂ ਹੈ, ਮੈਂ ਆਦਮ ਦੇ ਲਈ ਇੱਕ ਸਹਾਇਕ ਬਣਾਉਂਦਾ ਹਾਂ, ਉਹਦੇ ਲਈ ਇੱਕ ਜੀਵਨ ਸਾਥੀ ਬਣਾਉਂਦਾ ਹਾਂ। ਤੇ ਲਿਖਿਆ ਆਦਮ ਨੂੰ ਪਰਮੇਸ਼ਰ ਨੇ ਗੂੜ੍ਹੀ ਨੀਂਦ ਸੁਆ ਕੇ ਔਰ ਉਹਦੀ ਵੱਖੀ ਖੋਲੀ ਔਰ ਉੱਥੇ ਇੱਕ ਪਸਲੀ ਕੱਢੀ, ਹੱਡੀ ਕੱਢੀ, ਉਹਦੇ ਤੋਂ ਉਹਨੇ ਹਵਾ ਨੂੰ ਬਣਾ ਦਿੱਤਾ। ਹਵਾ ਨੂੰ ਬਣਾਉਣ ਤੋਂ ਬਾਅਦ ਉਹ ਆਦਮ ਦੇ ਸਾਹਮਣੇ ਲੈ ਆਇਆ ਔਰ ਆਦਮ ਨੂੰ ਕਹਿੰਦਾ ਪਹਿਚਾਨ ਕੌਣ ਹੈ? ਉਹ ਕਹਿੰਦਾ ਮੇਰੀਆਂ ਹੱਡੀਆਂ ਵਿੱਚੋਂ ਹੱਡੀ ਔਰ ਮੇਰੇ ਮਾਸ ਵਿੱਚੋਂ ਮਾਸ ਹੈ। ਹਾਲੇਲੂਇਆ। ਪ੍ਰਭੂ ਕੀ ਕਰ ਰਿਹਾ ਫਿਰ? ਉਹ ਕਹਿੰਦਾ ਹੁਣ ਤੁਸੀਂ ਦੋ ਨਹੀਂ ਹੋ, ਤੁਸੀਂ ਦੋਨੋਂ ਇੱਕ ਸਰੀਰ ਹੋ, ਕਿਉਂਕਿ ਇਹ ਆਦਮ ਵਿੱਚੋਂ ਕੱਢੀ ਗਈ ਹੈ। ਇਹ ਪ੍ਰਭੂ ਨੇ ਕੀ ਕਰ ਦਿੱਤਾ? ਉਹਨਾਂ ਦਾ ਨਿਕਾਹ ਕਰ ਦਿੱਤਾ, ਉਹਨਾਂ ਨੂੰ ਜੋੜ ਦਿੱਤਾ ਆਪਸ ਵਿੱਚ ਉਹਨੇ। ਇਹੀ ਨਿਕਾਹ ਵੇਲੇ ਪਾਦਰੀ ਸ਼ਬਦ ਬੋਲਦਾ ਹੈ, ਔਰ ਜਦੋਂ ਸ਼ਾਦੀ ਕਰਦਾ ਉਦੋਂ ਪਾਦਰੀ ਨਿਕਾਹ ਦੇ ਵੇਲੇ ਇਹ ਸ਼ਬਦ ਬੋਲਦਾ ਹੈ ਔਰ ਉਸ ਔਰਤ ਨੂੰ ਇਕਰਾਰ ਕਰਾਉਂਦਾ ਹੈ, ਆਦਮੀ ਨੂੰ ਇਕਰਾਰ ਕਰਾਉਂਦਾ ਹੈ। ਉਹ ਕਹਿੰਦਾ ਅੱਜ ਤੋਂ ਬਾਅਦ ਤੁਸੀਂ ਦੋ ਨਹੀਂ ਜੇ, ਤੁਸੀਂ ਕੀ ਜੇ? ਇੱਕ ਸਰੀਰ ਜੇ। ਹਾਲੇਲੂਇਆ। ਇੱਥੋਂ ਫਿਰ ਅੱਗੇ ਬਾਈਬਲ ਜਿਹੜੀ ਹੈ ਸੰਸਾਰ ਦੀ ਸ਼ੁਰੂਆਤ ਹੋ ਜਾਂਦੀ ਹੈ। ਕਿੰਨੇ ਸਾਰੇ ਸਮਝ ਰਹੇ ਨੇ ਗੱਲ ਨੂੰ? ਇਹ ਬਾਈਬਲ ਦੀ ਕੀ ਹੈ? ਸ਼ੁਰੂਆਤ ਹੈ, ਸੰਸਾਰ ਦੀ ਸ਼ੁਰੂਆਤ ਹੈ। ਔਰ ਫਿਰ ਜਦੋਂ ਅਸੀਂ ਵੇਖਦੇ ਹਾਂ ਯੂਹੰਨਾ ਦੀ ਅੰਜੀਲ ਦੋ ਅਧਿਆਏ ਦੇ ਅੰਦਰ ਲਿਖਿਆ, ਯਿਸੂ Masih ਨੇ ਜਦੋਂ ਸੇਵਕਾਈ ਆਪਣੀ ਸ਼ੁਰੂ ਕੀਤੀ ਤੇ ਪਹਿਲੀ ਕਰਾਮਾਤ ਯਿਸੂ Masih ਨੇ ਕੀਤੀ, ਨਵੇਂ ਨੇਮ ਜੋ ਸੈਂਟਰ ਵਿੱਚ ਆ ਕੇ ਬਾਈਬਲ ਦੇ, ਜਦੋਂ ਉਹਨੇ ਪਹਿਲੀ ਕਰਾਮਾਤ ਕੀਤੀ ਤੇ ਉਹਨੇ ਲਿਖਿਆ ਕਾਨਾ ਦੇ ਗਲੀਲ ਵਿੱਚ ਇੱਕ ਸ਼ਾਦੀ ਸੀ, ਇੱਕ ਵਿਆਹ ਸੀ। ਤਾਂ ਜਿਹੜਾ ਵਿਆਹ ਵਾਲਾ ਲਾੜਾ ਸੀ ਉਹਨੇ ਯਿਸੂ ਨੂੰ ਤੇ ਉਹਦੇ ਚੇਲਿਆਂ ਨੂੰ ਵੀ ਵਿਆਹ 'ਚ ਬੁਲਾਇਆ ਸੀਗਾ। ਰਿਸ਼ਤੇਦਾਰ ਤਾਂ ਬੁਲਾਉਣੇ ਸੀ ਉਹਨੇ, ਪਰ ਉਹਨੇ ਵਿਆਹ ਵਿੱਚ ਯਿਸੂ ਨੂੰ ਵੀ ਉਹਦੇ ਮਨ ਵਿੱਚ ਆਇਆ ਵੀ ਮੈਂ ਕਿਉਂ ਨਾ, ਸਭ ਲੋਕ ਵਿਆਹ ਕਰਦੇ, ਸ਼ਾਦੀਆਂ ਕਰਦੇ ਨੇ, ਜਿਹੜੇ ਪ੍ਰਭੂ ਨੂੰ ਮੰਨਦੇ ਯਿਸੂ ਨੂੰ ਪਹਿਲਾਂ ਹੀ ਬੁਲਾ ਕੇ ਤੋਰ ਦਿੰਦੇ ਨੇ, ਪਹਿਲਾਂ ਹੀ ਕਹਿੰਦੇ ਅੱਠ ਦਸ ਦਿਨ ਪੰਦਰਾਂ ਦਿਨ ਮੀਟਿੰਗ ਕਰਾ ਲਈਏ, ਉਦੋਂ ਦਾ ਪਾਸਟਰ ਨੂੰ ਕਹਾਂਗੇ ਵੀ ਤੂੰ ਜਾ ਆਪਦੇ ਘਰੇ, ਕਲੀਸਿਆ ਨੂੰ ਵੀ ਕਹਾਂਗੇ, ਉਦੋਂ ਬਾਅਦ ਅਸੀਂ ਆਪੇ ਵਿਆਹ ਕਰਾਂਗੇ, ਕਿਉਂਕਿ ਆਹ ਵਿਆਹ ਵਿੱਚ ਬਹੁਤ ਕੁਝ ਕਰਨਾ ਹੁੰਦਾ ਉਹਨਾਂ ਨੇ, ਪੀਣੀ ਵੀ ਹੁੰਦੀ ਹੈ, ਭੰਗੜੇ ਵੀ ਪਾਉਣੇ ਹੁੰਦੇ, ਨੱਚਣਾ ਕੁੱਦਣਾ ਵੀ ਹੁੰਦਾ, ਤੇ ਪਾਦਰੀ ਕੋਲ ਹੋਇਆ ਤੇ ਬੜੀ ਔਖੀ ਗੱਲ ਹੋ ਜਾਣੀ ਹੈ, ਇਸ ਲਈ ਪਹਿਲਾਂ ਹੀ ਕੰਮ ਨਿਬੇੜ ਦਈਏ। ਉਹ ਲਾੜੇ ਨੇ ਸੋਚਿਆ ਬਈ ਸਾਰੇ ਇਦਾਂ ਹੀ ਕਰਦੇ ਹਨ, ਪਰ ਮੈਂ ਕੁਝ ਵੱਖਰਾ ਕਰਨਾ ਹੈ। ਮੈਂ ਸ਼ਾਦੀ ਵਾਲੇ ਦਿਨ ਪ੍ਰਭੂ ਨੂੰ ਸੱਦਾ ਦੇਣਾ ਵੀ ਤੂੰ ਸ਼ਾਦੀ ਵਾਲੇ ਦਿਨ ਇੱਥੇ ਹੋਣਾ ਚਾਹੀਦਾ ਹੈ, ਤੇਰੇ ਚੇਲੇ ਵੀ ਨਾਲ ਆਉਣ।
ਪ੍ਰਭੂ ਤੇਰਾ
ਹਾਲੇਲੂਇਆ।
ਆਮੀਨ।
ਵੀ ਯਿਸੂ ਨੂੰ ਤਾਂ ਬੁਲਾਉਣਾ ਹੀ ਬੁਲਾਉਣਾ, ਨਾਲ ਚੇਲਿਆਂ ਨੂੰ ਵੀ ਬੁਲਾਉਣਾ ਮੈਂ। ਤਾਂ ਲਿਖਿਆ ਯਿਸੂ ਸ਼ਾਦੀ ਵਿੱਚ ਆਇਆ ਹੋਇਆ ਸੀ, ਚੇਲੇ ਵੀ ਆਏ ਸੀ। ਇੱਕ ਗੱਲ ਯਾਦ ਰੱਖੋ, ਸਾਡੇ ਯੁੱਗ ਦੇ ਨਬੀ ਨੇ ਕਿਹਾ ਹੈ, ਉਹਨੇ ਕਿਹਾ ਕਿ ਪ੍ਰਭੂ ਕਿਸੇ ਵੀ ਕਿਸੇ ਦੇ ਸੱਦੇ ਦਾ ਵੀ ਨਿਰਾਦਰ ਨਹੀਂ ਕਰਦਾ।
ਸਹੀ ਬਾਤ ਹੈ।
ਉਹਨੂੰ ਕੋਈ ਸੱਦਾ ਜਵਾਕ ਵੀ ਬੱਚਾ ਵੀ ਦੇ ਦੂਗਾ ਨਾ ਸੱਦਾ ਵੀ ਪ੍ਰਭੂ ਤੂੰ ਮੇਰੇ ਘਰ ਵਿੱਚ ਫਲਾਣੇ ਦਿਨ ਆਈ, ਤਾਂ ਯਿਸੂ Masih ਸਾਰੇ ਕੰਮ ਛੱਡ ਕੇ, ਸਾਨੂੰ ਪਤਾ ਯਿਸੂ Masih ਦਾ ਜ਼ਿੰਦਗੀ ਕਿੰਨੀ ਬੀਜੀ ਸੀਗੀ, ਉਹ ਦਿਨ ਰਾਤ ਚੱਲਦਾ ਸੀ ਯਿਸੂ Masih, ਦਿਨੇ ਰੋਗੀਆਂ ਨੂੰ ਚੰਗਾ ਕਰਦਾ ਸੀ, ਪ੍ਰਚਾਰ ਕਰਦਾ ਸੀ ਤੇ ਰਾਤ ਨੂੰ ਦੁਆ ਕਰਦਾ ਸੀਗਾ।
ਬਿਲਕੁਲ ਜੀ, ਬਿਲਕੁਲ।
ਉਹਦੀ ਜ਼ਿੰਦਗੀ ਬਹੁਤ ਬੀਜੀ ਸੀਗੀ। ਅੱਜ ਇੱਕ ਸੇਵਕ ਕਿੰਨਾ ਬੀਜੀ ਹੁੰਦਾ ਹੈ, ਪਰ ਸੇਵਕ ਕੋਈ ਮੈਨੂੰ ਨਹੀਂ ਲੱਗਦਾ ਯਿਸੂ ਜਿੰਨਾ ਕੰਮ ਹੋਵੇਗਾ ਕਰਨ ਲਈ, ਫੇਰ ਵੀ ਇੰਨਾ ਬੀਜੀ ਹੁੰਦਾ ਹੈ, ਤਾਂ ਯਿਸੂ Masih ਕਿੰਨਾ ਬੀਜੀ ਹੋਊਗਾ।
ਨਹੀਂ ਜੀ, ਸਹੀ ਗੱਲ, ਸਹੀ ਗੱਲ।
ਸਮੌਨ ਨੇ, ਜੋ ਸਮੌਨ ਸੀਗਾ ਫਰੀਸੀ, ਉਹਨੇ ਯਿਸੂ Masih ਨੂੰ ਸੱਦਾ ਦਿੱਤਾ ਆਪਦੇ ਘਰੇ। ਔਰ ਚੇਲੇ ਪਤਰਸ ਦਾ ਵਾਅਦਾ ਕਹਿਣ ਲੱਗਾ, ਪ੍ਰਭੂ ਜੀ ਨਾ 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 ਤੁਸੀਂ ਜਾਣਾ ਨਹੀਂ ਉੱਥੇ। ਕਿਉਂ? ਪਤਰਸ ਨੂੰ ਪਤਾ ਸੀਗਾ ਕਿ ਇਹ ਯਿਸੂ ਦਾ ਆਦਰ ਨਹੀਂ ਕਰਨਗੇ, ਯਿਸੂ ਨੂੰ ਘਰ ਵਿੱਚ ਬੁਲਾ ਕੇ ਉਹਦਾ ਨਿਰਾਦਰ ਕਰਨਗੇ।
ਗਲੋਰੀ।
ਪਰ ਯਿਸੂ ਨੇ ਕਿਹਾ ਪਤਰਸ, ਹੱਸ ਪਿਆ ਯਿਸੂ ਪਤਰਸ ਵੱਲ ਵੇਖ ਕੇ, ਉਹਨੇ ਕਿਹਾ ਮੈਨੂੰ ਪਤਾ ਕੀ ਕਰਨਗੇ। ਉਹ ਜਾਣੀ ਜਾਣ ਸੀਗਾ, ਉਹ ਕਹਿੰਦਾ ਮੈਨੂੰ ਪਤਾ ਕੀ ਕਰਨਗੇ, ਕੋਈ ਗੱਲ ਨਹੀਂ, ਪਰ ਮੈਂ ਉਹਨੇ ਸੱਦਾ ਦਿੱਤਾ, ਉਹਦੇ ਸੱਦੇ ਦਾ ਕੀ ਕਰਨਾ ਹੈ, ਆਦਰ ਕਰਨਾ ਹੈ। ਯਿਸੂ ਚਲਾ ਜਾਂਦਾ ਹੈ, ਉਹਦੇ ਨਾਲ ਕੀ ਸਲੂਕ ਕਰਦੇ ਉਹ ਅੱਗੇ ਉਹਦੇ ਬੰਦੇ ਦੇ ਹੱਥ ਵਿੱਚ ਹੈ। ਪਰ ਸਾਨੂੰ ਪਤਾ ਹੈ ਕਿ ਸਮੌਨ ਫਰੀਸੀ ਨੇ ਯਿਸੂ Masih ਨਾਲ ਕੋਈ ਅੱਛਾ ਸਲੂਕ ਨਹੀਂ ਕੀਤਾ ਸੀ। ਇਸੇ ਲਈ ਉੱਥੇ ਜਿਵੇਂ ਹੁਣ ਬੱਚੀ ਮਾਰਥਾ ਨੇ ਗੀਤ ਗਾਇਆ ਸੀ, ਪਾਣੀ ਨਾਲ ਪੈਰ ਧੋਣ ਵਾਲੇ ਤਾਂ ਬੜੇ ਨੇ, ਬਹੁਤ ਨੇ, ਵਾਧੂ ਲੱਭ ਜਾਂਦੇ ਨੇ, ਪਰ ਹੰਝੂਆਂ ਦੇ ਨਾਲ ਕੋਈ ਕੋਈ ਧੋਂਦਾ ਹੈ। ਔਰ ਜਦੋਂ ਫਰੀਸੀ ਨੇ ਉਹਦਾ ਆਦਰ ਨਹੀਂ ਕੀਤਾ, ਉਹਨੇ ਪਾਣੀ ਨਹੀਂ ਦਿੱਤਾ ਪੈਰ ਧੋਣ ਲਈ, ਔਰ ਇੱਕ ਔਰਤ ਆਈ ਜੋ ਗੁਨਹਗਾਰ ਪਾਪੀ ਸੀਗੀ, ਔਰ ਉਹਨੇ ਯਿਸੂ Masih ਦੇ ਆ ਕੇ ਆਪਣੇ ਹੰਝੂਆਂ ਦੇ ਨਾਲ ਪੈਰ ਧੋਤੇ ਤੇ ਵਾਲਾਂ ਦੇ ਨਾਲ ਆਪਣੇ ਉਹਦੇ ਪੈਰਾਂ ਨੂੰ ਪੂੰਝਿਆ। ਔਰ ਇਸੇ ਤਰ੍ਹਾਂ ਇਸ ਲਾੜੇ ਨੇ ਵੀ, ਕਾਨਾ ਗਲੀਲ ਦੀ ਸ਼ਾਦੀ ਵਾਲੇ ਨੇ, ਪੜ੍ਹ ਲਈਏ ਅਸੀਂ ਯੂਹੰਨਾ ਦੀ ਅੰਜੀਲ, ਫਿਰ ਆਪਾਂ ਆਪਣੇ ਸੰਦੇਸ਼ ਤੇ ਆਉਣੇ ਹਾਂ। ਯੂਹੰਨਾ ਦੀ ਅੰਜੀਲ ਦੋ ਅਧਿਆਏ ਉਹਦੀ ਪਹਿਲੀ ਆਇਤ ਤੋਂ ਪੜ੍ਹੀਏ ਜ਼ਰਾ।
ਤੀਏ ਦਿਨ ਗਲੀਲ ਦੇ ਕਾਨੇ ਵਿੱਚ ਇੱਕ ਵਿਆਹ ਹੋਇਆ ਅਤੇ ਯਿਸੂ ਦੀ ਮਾਤਾ ਉੱਥੇ ਸੀ।
ਪੜ੍ਹ ਦੋ, ਪੜ੍ਹ ਦੋ।
ਯਿਸੂ ਔਰ ਉਹਦੇ ਚੇਲੇ ਵੀ ਵਿਆਹ ਵਿੱਚ ਬੁਲਾਏ ਗਏ।
ਹੂੰ
ਜਦ ਮੈ ਮੁੱਕ ਮੁੱਕ ਗਈ ਤਾਂ ਯਿਸੂ ਦੀ ਮਾਤਾ ਨੇ ਉਸ ਨੂੰ ਆਖਿਆ ਕਿ ਉਹਨਾਂ ਕੋਲ ਮੈ ਨਾ ਰਹੀ। ਯਿਸੂ ਨੇ ਉਹਨੂੰ ਆਖਿਆ, ਬੀਬੀ ਜੀ, ਮੈਨੂੰ ਤੈਨੂੰ ਕੀ, ਮੇਰਾ ਸਮਾਂ ਅਜੇ ਨਹੀਂ ਆਇਆ। ਉਸ ਦੀ ਮਾਤਾ ਨੇ ਟਹਿਲੂਆਂ ਨੂੰ ਆਖਿਆ, ਜੋ ਕੁਝ ਉਹ ਤੁਹਾਨੂੰ ਕਹੇ ਸੋ ਕਰੋ। ਅਤੇ ਯਹੂਦੀਆਂ ਦੇ ਸ਼ੁੱਧ ਕਰਨ ਦੀ ਰੀਤ ਅਨੁਸਾਰ ਪੱਥਰ ਦੇ ਛੇ ਵੱਟ ਮੱਟ ਉੱਤੇ ਧਰੇ ਹੋਏ ਸਨ, ਜੋ ਹਰੇਕ ਵਿੱਚ ਦੋ ਜਾਂ ਤਿੰਨ ਮਣ ਜਲ ਪੈਂਦਾ ਸੀ। ਯਿਸੂ ਨੇ ਉਹਨਾਂ ਨੂੰ ਆਖਿਆ, ਮੱਟਾਂ ਵਿੱਚ ਜਲ ਭਰੋ। ਸੋ ਉਹਨਾਂ ਨੇ ਮੱਟ ਨਿੱਕੋ ਨਿੱਕ ਭਰ ਦਿੱਤੇ।
ਬਸ, ਹਾਲੇਲੂਇਆ। ਲਿਖਿਆ ਕਾਨਾ ਗਲੀਲ ਵਿੱਚ ਵਿਆਹ ਸੀਗਾ, ਸ਼ਾਦੀ ਸੀ। ਯਿਸੂ ਨੂੰ ਤੇ ਉਹਦੇ ਚੇਲਿਆਂ ਨੂੰ ਵੀ ਬੁਲਾਇਆ ਗਿਆ। ਤਾਂ ਉਹਨਾਂ ਦੀ ਮੈਂ ਮੁੱਕ ਗਈ। ਸ਼ਾਦੀ ਵਿੱਚ ਕੀ ਮੁੱਕ ਗਈ? ਮੈਂ ਮੁੱਕ ਗਈ। ਹੁਣ ਜਦੋਂ ਮੈਂ ਮੁੱਕ ਗਈ, ਔਰ ਮੈਂ ਐਸੀ ਚੀਜ਼ ਹੈ ਦੁਕਾਨ ਤੋਂ ਨਹੀਂ ਮਿਲਦੀ ਬਾਹਰੋਂ, ਵੀ ਜਿਵੇਂ ਮਠਿਆਈ ਮੁੱਕ ਗਈ ਕਿਸੇ ਦੀ ਭੱਜ ਕੇ ਲੈ ਆਓ ਹੋਰ ਜੀ, ਹੈਨਾ, ਕਿਸੇ ਦਾ ਕਿ ਹੋਰ ਸਮਾਨ ਮੁੱਕ ਗਿਆ ਲੈ ਆਓ। ਮੈਂ ਏਦਾਂ ਨਹੀਂ, ਮੈਂ ਨੂੰ ਪਹਿਲਾਂ ਤਿਆਰ ਕਰਨਾ ਪੈਂਦਾ ਹੈ।
ਆਮੀਨ।
ਕਈ ਕਈ ਮਹੀਨੇ ਪਹਿਲਾਂ ਉਸ ਮੈਂ ਨੂੰ ਮੱਟਾਂ ਵਿੱਚ ਥੱਲੇ ਹੌਦ ਬਣਾਏ ਹੁੰਦੇ ਉਹਨਾਂ ਨੇ, ਅੰਗੂਰਾਂ ਨੂੰ ਕੁੱਟ ਕੇ ਫਿਰ ਉਹਦੀ ਮੈਂ ਤਿਆਰ ਕੀਤੀ ਜਾਂਦੀ। ਜਿਵੇਂ ਆ ਸਾਡੀ ਦਾਖ ਰਸ ਅਸੀਂ ਬਣਾਉਂਦੇ ਹਾਂ, ਦਾਖ ਰਸ ਵੀ ਐਟ ਏ ਟਾਈਮ ਨਹੀਂ ਬਣਦੀ।
ਆਮੇਨ।
ਜੇ ਅਸੀਂ ਸਹੀ ਪ੍ਰਭੂ ਭੋਜ ਕਰਨਾ ਵਚਨ ਦੇ ਅਨੁਸਾਰ, ਤਾਂ ਜੇ ਅਸੀਂ ਕਰਨਾ ਮਤਲਬ ਪ੍ਰਭੂ ਭੋਜ ਦੀ ਫਾਰਮੈਲਿਟੀ, ਤਾਂ ਫਿਰ ਅਸੀਂ ਉੱਥੋਂ ਜੂਸ ਵੀ ਲਿਆ ਸਕਦੇ ਹਾਂ। ਰੀਅਲ ਜੂਸ ਵੀ ਮਿਲ ਜਾਂਦਾ ਅੰਗੂਰਾਂ ਦਾ, ਪਰ ਉਹ ਦਾਖਰਸ ਨਹੀਂ ਹੈ, ਉਹਦੇ ਵਿੱਚ ਕੈਮੀਕਲ ਮਿਲੇ ਹੁੰਦੇ ਨੇ। ਪਰ ਦਾਖਰਸ ਓਰੀਜਨਲ ਅੰਗੂਰਾਂ ਦੀ ਅਸੀਂ ਬਣਾਉਣੇ, ਆਪ ਬਣਾਉਣੇ ਅਸੀਂ, ਔਰ ਉਹਨੂੰ ਤਿਆਰ ਹੋਣ ਤੇ ਲਗਭਗ ਪੱਚੀ ਦਿਨ ਮਹੀਨਾ ਲੱਗਦਾ ਹੈ। ਤੋ ਉਹਨਾਂ ਦੀ ਮੈਂ ਮੁੱਕ ਗਈ, ਔਰ ਜਦੋਂ ਮੈਂ ਮੁੱਕ ਗਈ ਔਰ ਲੋਕ ਮੈਂ ਮੰਗ ਰਹੇ ਨੇ, ਵਿਆਹ ਵਾਲੇ ਸਭ ਮੇਲੀ ਇਕੱਠੇ ਹੋਏ ਨੇ। ਉਹਨਾਂ ਦੇ ਯਹੂਦੀਆਂ ਦੀ ਸ਼ਾਦੀ ਵਿੱਚ ਸਭ ਤੋਂ ਅਹਿਮ ਚੀਜ਼ ਵਿਆਹ ਸ਼ਾਦੀ ਦੇ ਅੰਦਰ ਖੁਸ਼ੀ ਦਾ ਆਨੰਦ ਲੈਣ ਵਾਸਤੇ, ਵਿਆਹ ਦਾ ਆਨੰਦ ਲੈਣ ਵਾਸਤੇ ਉਹ ਮੈਂ ਹੀ ਹੁੰਦੀ ਹੈ।
ਪ੍ਰਭੂ ਤੇਰਾ ਤਾਂ।
ਜਦ ਤੱਕ ਮੈਂ ਉਹਨਾਂ ਕੋਲੇ ਨਹੀਂ ਹੈ, ਉਹਨਾਂ ਨੂੰ ਵਿਆਹ ਦਾ ਕੋਈ ਸਰੂਰ ਨਹੀਂ ਆਉਣਾ, ਕੋਈ ਆਨੰਦ ਨਹੀਂ ਆਉਣਾ। ਔਰ ਉਹਨਾਂ ਨੂੰ ਆਨੰਦ ਦੇਣ ਵਾਲੀ ਚੀਜ਼ ਉਹਨਾਂ ਕੋਲੋਂ ਕੀ ਹੈ? ਮੁੱਕ ਗਈ ਹੈ। ਅੱਜ ਸੰਸਥਾਵਾਂ ਜਥੇਬੰਦੀਆਂ ਕੋਲੇ ਵੀ ਕੋਈ ਆਨੰਦ ਨਹੀਂ ਹੈਗਾ, ਕਿਉਂਕਿ ਉਹਨਾਂ ਦੀ ਮੈਂ ਵੀ ਮੁੱਕੀ ਹੋਈ ਹੈ।
Glory, amen.
ਮੈਂ ਕੀ ਇਹ ਵਚਨ ਦਾ ਪ੍ਰਕਾਸ਼ਨ।
ਆਮੀਨ।
ਹਾਲੇਲੂਇਆ। ਔਰ ਅੱਜ ਸਾਡੇ ਕੋਲੇ ਅਸੀਂ ਜੋ ਪ੍ਰਭੂ ਦੀ ਦੁਲਹਨ ਲਾੜੀ ਹਾਂ, ਸਾਡੇ ਕੋਲੇ ਵਚਨ ਦਾ ਪ੍ਰਕਾਸ਼ਨ ਹੈ। ਯਾਨੀ ਕਿ ਸਾਡੇ ਕੋਲੇ ਮੈਂ ਹੈ, ਜਿਹੜੀ ਗੱਲ ਯਿਸੂ Masih ਨੇ ਕਿਹਾ ਨਾ, ਬੀਬੀ ਤੈਨੂੰ ਮੈਨੂੰ ਕੀ ਹੈ, ਮੇਰਾ ਅਜੇ ਸਮਾਂ ਨਹੀਂ ਆਇਆ। ਕਿਹਦੀ ਗੱਲ ਕਰਦਾ ਸੀ?
Amen.
ਉਹ ਇਹਨਾਂ ਦਿਨਾਂ ਦੀ ਗੱਲ ਕਰਦਾ ਸੀ ਵੀ ਮੈਂ ਉਹਨਾਂ ਦਿਨਾਂ ਵਿੱਚ ਆਪਣੀ ਦੁਲਹਨ ਲਈ, ਆਪਣੀ ਲਾੜੀ ਲਈ ਵਚਨ ਦਾ ਪ੍ਰਕਾਸ਼ਨ ਖੋਲਾਂਗਾ, ਮੈਂ ਉਹਨਾਂ ਨੂੰ ਮੈਂ ਦਿਆਂਗਾ ਤਾਂ ਉਹ ਇਸ ਮੈਂ ਨੂੰ ਪੀ ਕੇ ਸਰੂਰ ਨਾਲ ਭਰਨਗੇ, ਉਹ ਫਿਰ ਆਨੰਦ ਮਨਾਉਣਗੇ, ਕਿਉਂਕਿ ਸ਼ਾਦੀ ਦਾ ਸਮਾਂ ਹੋਵੇਗਾ ਉਦੋਂ। ਕਿਹਦੀ ਸ਼ਾਦੀ ਦਾ ਸਮਾਂ? ਯਿਸੂ ਦੀ ਆਪਣੀ ਸ਼ਾਦੀ ਦਾ ਸਮਾਂ।
Glory.
Hallelujah.
ਯਿਸੂ Masih ਧਰਤੀ ਉੱਤੇ ਕਾਹਦੇ ਲਈ ਆਇਆ? ਸ਼ਾਦੀ ਕਰਾਉਣ ਦੇ ਲਈ।
ਆਮੇਨ।
ਬਾਈਬਲ ਹੈ, ਲਿਖਤ ਹੈ।
ਬਿਲਕੁਲ ਜੀ, ਬਿਲਕੁਲ।
ਆਓ ਪੜ੍ਹ ਲਈਏ ਨਾਲ ਹੀ ਇਹਦੇ ਇੱਕ ਲਿਖਤ ਹੋਰ, ਫਿਰ ਆਪਾਂ ਇਹ ਤੇ ਗੱਲ ਕਰਦੇ ਹਾਂ। ਮਤੀ ਪ੍ਰਕਾਸ਼ ਦੀ ਪੋਥੀ ਉੱਨੀ ਅਧਿਆਏ ਉਹਦੀ ਸੱਤ ਆਇਤ। ਮਤੀ ਉੱਨੀ ਦੀ ਸੱਤ ਤੋਂ ਪੜ੍ਹੀਏ, ਜਲਦੀ ਜਲਦੀ ਪੜ੍ਹ ਦਈਏ।
ਆਓ ਅਸੀਂ ਆਨੰਦ ਕਰੀਏ ਤੇ ਨਿਹਾਲ ਹੋਈਏ,
ਪ੍ਰਭੂ ਦਾ ਵਚਨ ਕਹਿੰਦਾ, ਸੰਤ ਯੂਹੰਨਾ ਜਿਹਨੇ ਪ੍ਰਕਾਸ਼ ਦੀ ਪੋਥੀ ਲਿਖੀ, ਪ੍ਰਕਾਸ਼ ਦੀ ਪੋਥੀ ਭੈਣੋ ਭਰਾਵੋ ਭੇਤਾਂ ਦੀ ਕਿਤਾਬ ਹੈ। ਇਹਨੂੰ ਬਹੁਤੇ ਲੋਕ ਪੜ੍ਹਦੇ ਹੀ ਨਹੀਂਗੇ। ਕਿਉਂਕਿ ਕਿਉਂ ਨਹੀਂ ਪੜ੍ਹਦੇ? ਕਿਉਂਕਿ ਇਹ ਮੋਹਰ ਬੰਦ ਹੈ। ਹਾਲੇਲੂਇਆ। ਇਹਦੇ ਤੇ ਮੋਹਰਾਂ ਲੱਗੀਆਂ ਹੋਈਆਂ ਹਨ, ਪਰ ਜਦ ਤੱਕ ਮੋਹਰਾਂ ਖੁੱਲਦੀਆਂ ਨਹੀਂ ਤਦ ਤੱਕ ਇਹਦਾ ਪਤਾ ਨਹੀਂ ਲੱਗਣਾ। ਪਰ ਸਾਨੂੰ ਪਤਾ ਇਹਨਾਂ ਦਿਨਾਂ ਵਿੱਚ ਮੋਹਰਾਂ ਨੂੰ ਖੋਲ ਦਿੱਤਾ ਗਿਆ ਹੈ। ਲਿਖਿਆ, ਆਓ ਆਨੰਦ ਕਰੀਏ ਤੇ ਨਿਹਾਲ ਹੋਈਏ
ਉਹਦੀ ਵਡਿਆਈ ਕਰੀਏ, ਲੇਲੇ ਦਾ ਵਿਆਹ ਜੋ ਆ ਗਿਆ ਹੈ।
ਅਤੇ ਉਹਦੀ ਵਡਿਆਈ ਕਰੀਏ। ਕਿਹਦਾ ਵਿਆਹ ਆ ਗਿਆ? ਲੇਲੇ ਦਾ ਵਿਆਹ ਆ ਗਿਆ। ਲੇਲਾ ਕੌਣ ਹੈ? ਪ੍ਰਭੂ ਯਿਸੂ Masih. ਇੱਕੀ ਦੀ ਨੌ ਵੀ ਪੜ੍ਹੀਏ, ਇੱਕੀ ਦੀ ਨੌ ਵੀ ਪੜ੍ਹੀਏ, ਜਲਦੀ ਜਲਦੀ ਪੜ੍ਹੀਏ।
ਜਿਨ੍ਹਾਂ ਸੱਤਾਂ ਦੂਤਾਂ ਕੋਲ ਉਹ ਸੱਤ ਕਟੋਰੇ ਸਨ ਅਤੇ ਜਿਹੜੇ ਛੇ ਕੜੀਏ ਸੱਤ ਗਵਾਂ ਨੂੰ ਲਿਆਏ ਹੋਏ ਸਨ, ਉਹਨਾਂ ਵਿੱਚੋਂ ਇੱਕ ਨੇ ਆਣ ਕੇ ਮੇਰੇ ਨਾਲ ਗੱਲ ਕੀਤੀ, ਭਾਈ ਉਰੇ ਆ, ਮੈਂ ਤੈਨੂੰ ਲਾੜੀ ਵਿਖਾਵਾਂ ਜਿਹੜੀ ਲੇਲੇ ਦੀ ਪਤਨੀ ਹੈ।
ਹਾਲੇਲੂਇਆ।
ਆਮੀਨ, ਆਮੀਨ।
ਇੱਥੇ ਕੀ ਕਹਿ ਰਿਹਾ ਹੈ?
ਪ੍ਰਭੂ ਤੇਰਾ ਧੰਨਵਾਦ।
ਉਹ ਸੱਤ ਦੂਤ ਯੂਹੰਨਾ ਨੂੰ ਸੱਤਾਂ ਦੂਤਾਂ ਵਿੱਚੋਂ ਇੱਕ ਕਹਿੰਦਾ, ਉਰੇ ਆ, ਮੈਂ ਤੈਨੂੰ ਕੁਝ ਵਿਖਾਵਾਂ।
ਮੇਰੇ ਪ੍ਰਭੂ।
ਹਾਲੇਲੂਇਆ।
ਹਾਲੇਲੂਇਆ।
ਕੀ ਵਿਖਾ ਰਿਹਾ ਹੈ? ਕਹਿੰਦਾ ਉਹ ਵੇਖ, ਕਹਿੰਦਾ ਜੋ ਦੁਲਹਨ ਹੈ ਲੇਲੇ ਦੀ ਪਤਨੀ ਹੈ। ਕਿਹਦੀ ਗੱਲ ਕਰ ਰਿਹਾ ਹੈ? ਉਹ ਮੇਰੀ ਤੇ ਤੁਹਾਡੀ ਗੱਲ ਕਰ ਰਿਹਾ ਹੈ।
ਆਮੀਨ, ਆਮੀਨ। ਹਾਲੇਲੂਇਆ।
ਹਾਲੇਲੂਇਆ। ਯਿਸੂ Masih ਧਰਤੀ ਉੱਤੇ ਆਇਆ, ਇਸ ਲਈ ਬਾਈਬਲ ਦੀ ਸ਼ੁਰੂਆਤ ਸ਼ਾਦੀ ਤੋਂ ਹੁੰਦੀ ਹੈ। ਯਿਸੂ Masih ਦੀ ਖੁਦ ਦੀ ਪਹਿਲੀ ਕਰਾਮਾਤ ਕਾਨਾ ਗਲੀਲ ਦੇ ਅੰਦਰ ਜੋ ਵਿਆਹ ਸੀਗਾ, ਉਹਦੀ ਪਹਿਲੀ ਕਰਾਮਾਤ ਇੱਥੇ ਹੋਣ ਲੱਗੀ ਹੈ।
ਆਮੇਨ।
ਪਹਿਲੀ ਕਰਾਮਾਤ ਉਹ ਕਿੱਥੇ ਕਰਦਾ ਹੈ? ਸ਼ਾਦੀ ਵਿੱਚ। ਲਿਖਿਆ ਹੈ ਕਿ ਜਦੋਂ ਮੈਂ ਮੁੱਕ ਗਈ, ਮਰੀਅਮ ਨੇ ਕਿਹਾ ਕਿ ਇਹਨਾਂ ਨੂੰ ਮੈਂ ਬਣਾ ਕੇ ਦੇ, ਇਹਨਾਂ ਦੀ ਮੈਂ ਮੁੱਕ ਗਈ ਹੈ। ਯਿਸੂ Masih ਉਹਨੇ ਜਦੋਂ ਮਰੀਅਮ ਨੇ ਮੈਂ ਬਣਾਉਣ ਦਾ ਕਿਹਾ, ਉਹਨੂੰ ਪਤਾ ਯਿਸੂ ਬਣਾ ਸਕਦਾ ਹੈ।
ਆਮੇਨ।
ਵੇਖੋ, ਜੇ ਯਿਸੂ Masih ਨੇ ਕਰਾਮਾਤ ਕੀਤੀ ਨਹੀਂ ਹੈ ਤੇ ਕਿੱਦਾਂ ਮਰੀਅਮ ਨੂੰ ਪਤਾ ਹੈ ਕਿ ਮੈਂ ਬਣਾ ਲਊਗਾ? ਜਦ ਤੱਕ ਸਾਨੂੰ ਪਤਾ ਹੀ ਨਹੀਂਗਾ, ਮੰਨ ਕੇ ਚਲੋ ਸੈਮ ਹੈ, ਮੈਨੂੰ ਪਤਾ ਹੀ ਨਹੀਂਗਾ ਕਿ ਡਾਕਟਰ ਵੀ ਹੈ ਨਾਲ, ਹੈਨਾ, ਕਿਉਂਕਿ ਮੈਨੂੰ ਪਤਾ ਹੀ ਨਹੀਂਗਾ, ਤਾਂ ਮੈਂ ਇਹਨੂੰ ਕਿੱਦਾਂ ਕਹਿ ਦਾਂਗਾ ਸੈਮ ਫਲਾਨੀ ਫਲਾਨੀ ਇੱਕ ਨਾ ਭੈਣ ਹੈ ਤੇ ਉਹਨੂੰ ਆਹ ਪ੍ਰੋਬਲਮ ਜੀ ਚੱਲਦੀ ਰਹਿੰਦੀ ਹੈ ਤੇ ਉਹਦੀ ਦੱਸੋ ਕਿ ਦਵਾਈ ਦੀ ਦੱਸੋ ਤੁਸੀਂ ਡਾਕਟਰ ਜੇ, ਨਹੀਂ ਕਹਿ ਸਕਦਾ ਮੈਂ। ਪਰ ਜੇ ਸੈਮ ਨੂੰ ਮੈਂ ਵੇਖਾਂ ਵੀ ਕਿਤੇ ਦਵਾਈ ਦੇ ਰਿਹਾ ਹੈ ਤੇ ਮੈਂ ਇਹਨੂੰ ਪੁੱਛਾਂ, ਭਾਈ ਜੀ ਤੁਸੀਂ ਡਾਕਟਰ ਵੀ ਨਾਲ? ਹਾਂ, ਕਹਿਣਗੇ ਮੈਂ ਡਾਕਟਰ ਹਾਂ, ਮੈਂ ਕੋਰਸ ਕੀਤਾ ਹੈ। ਅੱਛਾ ਜੀ, ਫਿਰ ਮੈਨੂੰ ਪਤਾ ਲੱਗੂਗਾ। ਔਰ ਫਿਰ ਕਿਤੇ ਵੀ ਮੇਰੇ ਨਾਲ ਭਾਈ ਹੋਊਗਾ, ਕੋਈ ਪ੍ਰੋਬਲਮ ਹੋਊਗਾ ਤੇ ਮੈਂ ਕਹਾਂਗਾ ਭੈਣ ਜੀ ਆਹ ਭਾਈ ਜੀ ਨੂੰ ਪੁੱਛੋ ਤੁਸੀਂ ਕਿਹੜੀ ਦਵਾਈ ਖਾਣੀ ਹੈ, ਕਿਉਂਕਿ ਮੈਂ ਤੁਹਾਨੂੰ ਵੇਖ ਰਿਹਾ।
ਹੁਣ ਮਰੀਅਮ ਯਿਸੂ Masih ਨੂੰ ਕਿੱਦਾਂ ਕਹਿ ਰਹੀ ਸੀ ਕਿ ਇਹਨਾਂ ਨੂੰ ਮੈਂ ਬਣਾ ਕੇ ਦੇ। ਅਜੇ ਯਿਸੂ Masih ਛੋਟਾ ਹੀ ਸੀਗਾ।
ਸਹੀ ਗੱਲ ਹੈ।
ਹਾਲੇਲੂਇਆ।
ਆਮੀਨ।
ਔਰ ਉਹਨੇ ਪਹਿਲੀ ਕਰਾਮਾਤ ਕਰਨੀ ਅਜੇ, ਔਰ ਉਹਨੂੰ ਕੀ ਕਹਿੰਦੇ ਆ, ਕਹਿੰਦੇ ਹੈ ਮੈਂ ਬਣਾ ਕੇ ਦੇ। ਵੇਖੋ ਬਾਈਬਲ ਵਿੱਚ ਕਿ ਸਾਰੀਆਂ ਗੱਲਾਂ ਜਿਹੜੀਆਂ ਯਿਸੂ Masih ਨੇ ਕੀਤੀਆਂ ਨਾ, ਜਿੰਨੀਆਂ ਕਰਾਮਾਤਾਂ, ਜੇ ਸਾਰੀਆਂ ਬਾਈਬਲ 'ਚ ਲਿਖੀਆਂ ਜਾਂਦੀਆਂ ਤਾਂ ਬਾਈਬਲ ਜਗਤ ਵਿੱਚ ਵੀ ਨਹੀਂ ਸੀ ਸਮਾਉਂਦੀ।
ਨਾ ਸਮੋਸਾ।
ਹਾਲੇਲੂਇਆ।
ਆਮੀਨ।
ਔਰ ਸਾਡੇ ਦਿਨਾਂ ਵਿੱਚ ਪ੍ਰਭੂ ਨੇ ਇੱਕ ਨਬੀ ਨੂੰ ਰੱਖਿਆ ਸੀਗਾ, ਉਹ ਗੱਲਾਂ ਜਿਹੜੀਆਂ ਯਿਸੂ Masih ਨੇ ਕੀਤੀਆਂ ਤੇ ਲਿਖੀਆਂ ਨਹੀਂ ਗਈਆਂ, ਉਹ ਵੀ ਆਖਰੀ ਦਿਨਾਂ ਵਿੱਚ ਪ੍ਰਚਾਰ ਕਰੇਗਾ।
ਆਮੇਨ।
ਉਹ ਤੇਰਾ ਧੰਨਵਾਦ।
ਜੋ ਲਿਖਤਾਂ ਦੇ ਅੰਦਰ ਛਿਪਿਆ ਹੋਇਆ ਹੈ, ਦਿਖਦਾ ਨਹੀਂਗਾ, ਛਿਪਿਆ ਹੋਇਆ ਹੈ, ਉਹਨਾਂ ਨੂੰ ਬਾਹਰ ਕੱਢ ਕੇ ਲਿਆਵੇਗਾ।
ਹਾਲੇਲੂਇਆ।
ਤਾਂ ਦੱਸਿਆ ਜਾਂਦਾ ਹੈ ਕਿ ਜਦੋਂ ਯਿਸੂ Masih ਅਜੇ ਛੋਟਾ ਬਾਲਕ ਹੀ ਸੀਗਾ, ਇੱਕ ਦਿਨ ਉਹ ਬਾਹਰ ਬੱਚਿਆਂ ਨਾਲ ਖੇਡ ਰਿਹਾ ਸੀਗਾ ਔਰ ਖੇਡਦਾ ਖੇਡਦਾ ਘਰੇ ਆਇਆ, ਭੱਜਾ ਆਇਆ, ਕਹਿੰਦਾ ਮਾਂ ਮਾਂ। ਕਹਿੰਦੀ ਹਾਂ ਬੇਟੇ। ਮਾਂ ਮੈਨੂੰ ਭੁੱਖ ਬੜੀ ਲੱਗੀ ਹੈ, ਮੈਂ ਰੋਟੀ ਖਾਣੀ ਹੈ। ਹੁਣ ਮਾਂ ਕਹਿੰਦੀ ਕਿ ਬੇਟਾ ਕੋਈ ਗੱਲ ਨਹੀਂ, ਤੇਰੇ ਪਿਤਾ ਜੀ ਆਉਣ ਵਾਲੇ ਨੇ ਕੰਮ ਤੋਂ, ਫਿਰ ਉਹ ਆਉਂਦੇ ਤੇ ਫਿਰ ਰੋਟੀ ਬਣਾਵਾਂਗੇ।
ਸਹੀ ਬਾਤ ਸਾਰੀ।
ਉਹ ਆਂਦਾ ਮਾਂ ਜੀ ਪਿਤਾ ਦਾ ਕੀ ਕੰਮ ਹੈ, ਰੋਟੀ ਤੁਸੀਂ ਬਣਾਣੀ, ਖਾਣੀ ਮੈਂ ਆ। ਦਰ ਅਸਲ ਵਿੱਚ ਦੱਸਿਆ ਗਿਆ ਕਿ ਘਰ ਵਿੱਚ ਆਟਾ ਨਹੀਂ ਸੀ ਹੈਗਾ।
ਸਹੀ ਗੱਲ ਹੈ।
ਆਟਾ ਉਹਨੇ ਕੰਮ ਤੇ ਜਾ ਕੇ ਆਟਾ ਲੈ ਕੇ ਆਉਣਾ ਸੀ, ਫਿਰ ਰੋਟੀ ਪੱਕਣੀ ਸੀਗੀ। ਹੁਣ ਮਾਂ ਦਾ ਇਦਾਂ ਦਾ ਇਦਾਂ ਦਾ ਦਿਲ ਹੁੰਦਾ ਹੈ, ਉਹ ਬੱਚੇ ਨੂੰ ਕਹਿਣ ਦੀ ਹਿੰਮਤ ਨਹੀਂ ਪੈਂਦੀ ਵੀ ਬੇਟਾ ਕੁਝ ਹੈ ਨਹੀਂਗਾ, ਏਦਾਂ ਕਹਿਣ ਦੀ ਹਿੰਮਤ ਨਹੀਂ ਪੈਂਦੀ ਵੀ ਮੱਟੀ 'ਚ ਕੁਝ ਨਹੀਂ ਹੈਗਾ। ਉਹ ਇਸ ਲਈ ਉਹਨੂੰ ਕਹਿ ਰਹੀ ਸੀ ਵੀ ਕੋਈ ਗੱਲ ਨਹੀਂ, ਦੋ ਕੁ ਮਿੰਟ ਰੁਕ ਜਾ, ਤਾਂ ਹੁਣੇ ਤੇਰਾ ਪਿਤਾ ਆਏਗਾ ਤੇ ਫਿਰ ਰੋਟੀ ਬਣਾਉਣੇ ਆਪਾਂ। ਉਹ ਖਹਿੜੇ ਪੈ ਗਿਆ ਮਰੀਅਮ ਦੇ, ਕਹਿੰਦਾ ਨਹੀਂ ਮੈਨੂੰ ਦੱਸ ਉਹਦੇ ਆਇਆ ਕਿਉਂ ਬਣਾਉਣੀ ਹੈ। ਫਿਰ ਉਹਨੂੰ ਦੱਸਣਾ ਪਿਆ ਵਿਚਾਰੀ ਨੂੰ, ਕਹਿੰਦੀ ਮੱਟੀ ਵਿੱਚ ਤਾਂ ਆਟਾ ਹੀ ਹੈ ਨਹੀਂ। ਉਹਨੇ ਚੁੱਕ ਕੇ ਵਿਖਾਇਆ, ਉਹਨੇ ਕਿਹਾ ਮੱਟੀ 'ਚ ਆਟਾ ਹੈ ਨਹੀਂਗਾ। ਉਹਨੇ ਕਹਿੰਦਾ ਮਾਂ ਇਹ ਕਿਹੜੀ ਗੱਲ ਹੈ, ਆਟਾ ਨਹੀਂ ਹੈਗਾ, ਮੱਟੀ ਲਿਆ ਮੇਰੇ ਕੋਲੇ। ਕਹਿੰਦਾ ਮੱਟੀ ਲਿਆਂਦੀ ਤੇ ਉਹਨੇ ਉਹਦੇ 'ਚ ਹੱਥ ਰੱਖਿਆ ਤੇ ਆਸ਼ੀਸ਼ ਦਿੱਤੀ ਤੇ ਮੱਟੀ ਆਟੇ ਨਾਲ ਭਰ ਗਈ।
ਆਮੀਨ।
ਮਰੀਅਮ ਨੇ ਸੋਚਿਆ,
ਸਹੀ ਬਾਤ ਹੈ।
ਮਰੀਅਮ ਨੇ ਕਿਹਾ ਕਮਾਲ ਦੀ ਗੱਲ ਹੈ, ਇਹ ਇਹ ਯਿਸੂ ਕਿਦਾਂ ਦਾ, ਕਿੱਦਾਂ ਦੇ ਕੰਮ ਨੇ। ਫਿਰ ਉਹਨੂੰ ਯਾਦ ਆਇਆ, ਇਸੇ ਲਈ ਤਾਂ ਮੇਰੇ ਕੋਲ ਦੂਤ ਆਇਆ ਸੀਗਾ। ਦੂਤ ਨੇ ਕਿਹਾ ਕਿ ਤੈਨੂੰ ਵਧਾਈ ਹੋਵੇ, ਇਹ ਮੇਰੇ ਪਤੀ ਯੂਸਫ ਦਾ ਪੁੱਤਰ ਤਾਂ ਹੈ ਹੀ ਨਹੀਂਗਾ, ਇਹ ਤਾਂ ਇਹ ਤਾਂ ਮਹਾਨ ਕਿਰਪਾ ਸ਼ਕਤੀ ਨਾਲ ਹੋਇਆ ਪੈਦਾ, ਇਹ ਤਾਂ ਬੜਾ ਅਜੀਬ ਬੱਚਾ ਹੈ।
ਆਮੀਨ।
ਹਾਲੇਲੂਇਆ। ਗੱਲ ਸਮਝ ਆ ਰਹੀ ਭੈਣੋ ਭਰਾਵੋ?
ਆਮੀਨ, ਆਮੀਨ।
ਇਸ ਲਈ ਉਹਨੂੰ ਪਤਾ ਸੀ ਕਿ ਯਿਸੂ ਏਦਾਂ ਦੇ ਕੰਮ ਕਰ ਸਕਦਾ ਹੈ।
ਆਮੀਨ।
ਔਰ ਉਹਨੇ ਫਿਰ ਵਿਆਹ ਵਿੱਚ ਉਹਨੇ ਕਹਿ ਦਿੱਤਾ ਵੀ ਇਹਨਾਂ ਨੂੰ ਮੈਂ ਬਣਾ ਕੇ ਦੇ।
ਆਮੀਨ।
ਔਰ ਉਹਨੇ ਪਹਿਲਾਂ ਜਿਹੜੇ ਜਿਹੜੇ ਉੱਥੋਂ ਦੇ ਨੌਕਰ ਚਾਕਰ ਸੀ ਜੋ ਵਿਆਹ ਵਿੱਚ ਸੇਵਾ ਕਰਦੇ ਸਨ, ਔਰ ਉਹਨਾਂ ਨੂੰ ਕੋਲ ਬੁਲਾਇਆ ਮਰੀਅਮ ਨੇ, ਉਹਨਾਂ ਨੂੰ ਖੜੇ ਕੀਤਾ ਸਾਰਿਆਂ ਨੂੰ। ਕਹਿੰਦੀ ਗੱਲ ਸੁਣੋ। ਉਹਨੇ ਦੱਸੋ ਮਾਂ ਜੀ।
ਕਹਿੰਦੇ ਜੋ ਤੁਹਾਨੂੰ ਯਿਸੂ ਕਵੇ ਤੁਸੀਂ ਉਹੀ ਕਰਨਾ ਹੈ, ਉਹਦੇ ਅੱਗੇ ਕੋਈ ਕਿੰਤੂ ਪਰੰਤੂ ਨਹੀਂ ਕਰਨੀ। ਉਹਨਾਂ ਚੰਗੀ ਤਰ੍ਹਾਂ ਸਿਖਾ ਦਿੱਤਾ, ਜਦੋਂ ਤੁਹਾਨੂੰ ਕਵੇ ਜਿਹੜਾ ਕੰਮ ਤੇ ਤੁਸੀਂ ਉਹੀ ਕਰਨ ਲੱਗ ਪੈਣਾ ਹੈ, ਕੋਈ ਸਵਾਲ ਜਵਾਬ ਹੀ ਨਾ ਕਰਿਆ ਜੇ ਉਹਨਾਂ ਦੇ ਅੱਗੇ, ਕਿਉਂਕਿ ਮਰੀਅਮ ਨੂੰ ਪਤਾ ਸੀਗਾ ਕਿ ਆਗਿਆਕਾਰੀ ਤੋਂ ਬਿਨਾਂ ਕੋਈ ਵੀ ਬਰਕਤ ਨਹੀਂ ਮਿਲਦੀ। ਆਗਿਆਕਾਰੀ ਕਰਨੀ ਬੜੀ ਜ਼ਰੂਰੀ ਹੈ। ਹਾਲੇਲੂਇਆ। ਭੈਣੋ ਭਰਾਵੋ, ਸਾਨੂੰ ਵੀ ਜਦੋਂ ਕੋਈ ਗੱਲ ਕਹੀ ਜਾਂਦੀ ਹੈ ਉਸੇ ਵੇਲੇ ਉਹਨੂੰ ਕੀ ਕਰ ਲਓ, ਤੁਸੀਂ ਆਪਣੇ ਦਿਲ ਵਿੱਚ ਬੰਦ ਕਰ ਲਵੋ, ਉਹਨੂੰ ਗੱਲ ਨੂੰ ਉਡਾ ਨਾ ਦਿਓ ਜੇ, ਉਸ ਗੱਲ ਨੂੰ ਦਿਲ ਵਿੱਚ ਬੰਦ ਕਰ ਲਓ। ਜਦ ਤੱਕ ਤੁਸੀਂ ਉਸ ਕੰਮ ਨੂੰ ਕਰ ਨਾ ਲਓ ਉਨੀ ਦੇਰ ਤੱਕ ਤੁਸੀਂ ਟਿਕੋ ਨਾ ਵੀ ਆਹ ਗੱਲ ਕਹੀ ਗਈ ਹੈ। ਹਾਲੇਲੂਇਆ।
ਹਾਲੇਲੂਇਆ।
ਬਾਈਬਲ ਵਿੱਚ ਉਹਨਾਂ ਲੋਕਾਂ ਨੇ, ਜੋ ਆਪਾਂ ਲਿਖਤ ਪੜ੍ਹੀ ਇਹਦੇ ਵਿੱਚ ਵੀ ਪੜਾਂਗੇ, ਉਹ ਲੋਕ ਨਾਸ਼ ਹੋਏ ਜਿਨ੍ਹਾਂ ਨੇ ਅਣ ਆਗਿਆਕਾਰੀ ਕੀਤੀ, ਜਿਨ੍ਹਾਂ ਨੇ ਵਚਨ ਦੀ ਆਗਿਆਕਾਰੀ ਕੀਤੀ। ਜੋ ਉਹਨਾਂ ਦਾ ਸੇਵਕ ਉਹਨਾਂ ਨੂੰ ਪ੍ਰਭੂ ਨੇ ਦਿੱਤਾ ਮੂਸਾ, ਜਿਨ੍ਹਾਂ ਜਿਨ੍ਹਾਂ ਨੇ ਮੂਸਾ ਦੀ ਗੱਲ ਮੰਨੀ, ਉਹਨਾਂ ਨੇ ਉਹੀ ਕੁਝ ਕੀਤਾ ਜੋ ਮੂਸਾ ਨੇ ਕਿਹਾ, ਉਹ ਵਾਅਦਾ ਕੀਤੇ ਹੋਏ ਦੇਸ਼ ਵਿੱਚ ਚਲੇ ਗਏ, ਜਿੱਥੇ ਦੁੱਧ ਤੇ ਸ਼ਹਿਦ ਵਗਦਾ ਉਹ ਚਲੇ ਗਏ। ਬਾਕੀ ਲਿਖਿਆ ਜੰਗਲ ਵਿੱਚ ਔਰ ਬੀਆਬਾਨ ਵਿੱਚ ਹੀ, ਰਸਤੇ ਵਿੱਚ ਹੀ ਨਾਸ਼ ਹੋ ਗਏ, ਮਰਦੇ ਗਏ, ਮਰਦੇ ਗਏ, ਮਰਦੇ ਗਏ। ਕਿੰਨੇ ਲੋਕ? ਲਗਭਗ ਵੀਹ ਲੋਕ, ਵੀਹ ਲੱਖ ਲੋਕ, ਵੀਹ ਲੱਖ ਲੋਕ ਨਿਕਲੇ ਸਨ ਤੇ ਪਾਰ ਕਿੰਨੇ ਗਏ? ਸਿਰਫ ਦੋ ਜਣੇ। ਕੌਣ ਕੌਣ ਗਏ ਸੀ? ਯਹੋਸ਼ੂਆ ਤੇ ਕਲੇਬ। ਤੇ ਬਾਕੀਆਂ ਦਾ ਕੀ ਬਣਿਆ? ਕਿਉਂ? ਕਿਉਂਕਿ ਉਹਨਾਂ ਨੇ ਆਗਿਆਕਾਰੀ ਨਹੀਂ ਕੀਤੀ, ਉਹਨਾਂ ਨੇ ਅਣ ਆਗਿਆਕਾਰੀ ਕੀਤੀ ਔਰ ਇਸ ਲਈ ਉਹਨਾਂ ਦਾ ਕੀ ਹੋ ਗਿਆ? ਨਾਸ਼ ਹੋ ਗਿਆ। ਸਾਨੂੰ ਤੁਹਾਡਾ ਸੇਵਕ ਜਿਹੜੀ ਵੀ ਕੋਈ ਗੱਲ ਕਹਿ ਦੇਵੇ, ਬਸ ਉਹਨੂੰ ਇਸ ਤਰੀਕੇ ਨਾਲ ਨੋਟ ਕਰ ਲਵੋ ਕਿ ਇਹ ਗੱਲ ਮੈਂ ਪੂਰੀ ਕਰਨੀ ਹੈ। ਮਰੀਅਮ ਨੇ ਉਹਨਾਂ ਸੇਵਕਾਂ ਨੂੰ ਕਿਹਾ, ਉਹਨੇ ਕਿਹਾ ਕਿ ਜੋ ਤੈਨੂੰ ਯਿਸੂ ਕਵੇ ਤੁਸੀਂ ਉਹੀ ਕਰਨਾ ਹੈ। ਉਹ ਕਹਿੰਦੇ ਠੀਕ ਹੈ ਮਾਂ ਜੀ। ਯਿਸੂ ਆ ਗਿਆ। ਲਿਖਿਆ ਉੱਥੇ ਮੱਟ ਪਏ ਸਨ ਛੇ, ਉਹਨਾਂ ਦੇ ਛੇ ਮੱਟ ਪਏ ਸਨ ਔਰ ਇੱਕ ਮੱਟ ਵਿੱਚ ਪਾਣੀ ਕਿੰਨਾ ਪੈਂਦਾ ਸੀ? ਲਗਭਗ ਤਿੰਨ ਮਣ। ਤਿੰਨ ਮਣ ਪਾਣੀ ਇੱਕ ਮੱਟ ਵਿੱਚ ਲਗਭਗ ਪੈਂਦਾ ਸੀ। ਔਰ ਯਿਸੂ ਆਇਆ, ਖੜਾ ਹੋਇਆ, ਉਹ ਕਹਿੰਦਾ ਜਵਾਨੋ, ਹਾਲੇਲੂਇਆ, ਸਾਰੇ ਸੁਣ ਰਹੇ? ਮੈਂ ਉਦਾਹਰਨ ਦੇ ਤੌਰ ਤੇ ਕਹਿ ਸਕਦਾ ਉੱਥੇ ਇੱਕ ਅਮਰਜੀਤ ਖੜਾ ਹੋਊਗਾ ਉਹਨਾਂ ਵਿੱਚੋਂ, ਇੱਕ ਸੈਮ ਖੜਾ ਹੋਊਗਾ ਉਹਨਾਂ ਵਿੱਚੋਂ। ਯਿਸੂ ਕਹਿੰਦਾ ਮੈਂ ਸੈਮ, ਇਹ ਮੱਟ ਨੱਕੋ ਨੱਕ ਭਰ ਦੇ।
ਔਰ ਸਾਹਿਬ ਨੇ ਕਿਹਾ ਠੀਕ ਹੈ ਜੀ ਪ੍ਰਭੂ ਜੀ, ਠੀਕ ਹੈ ਸਵਾਮੀ ਜੀ, ਭਰ ਦਿੰਦੇ ਆ ਜੀ। ਉਹਨਾਂ ਨੇ ਇਹ ਨਹੀਂ ਸਵਾਲ ਕੀਤਾ ਵੀ ਅਸੀਂ ਤਾਂ ਬੀਜੀ ਬੜੇ ਆ ਪ੍ਰਭੂ ਜੀ, ਸਾਰੇ ਲੋਕ ਸਾਨੂੰ ਬੁਲਾ ਰਹੇ, ਕਿਸੇ ਨੂੰ ਰੋਟੀ ਦੇਣੀ, ਕਿਸੇ ਨੂੰ ਦਾਲ ਦੇਣੀ, ਕਿਸੇ ਨੂੰ ਸਬਜ਼ੀ ਦੇਣੀ ਹੈ, ਔਰ ਤੁਸੀਂ ਸਾਨੂੰ ਇੱਧਰ ਬੀਜੀ ਕਰ ਲੈਣ ਲੱਗੇ ਜੇ, ਨਾਲੇ ਪਾਣੀ ਤਾਂ ਸਾਡੇ ਕੋਲ ਪਹਿਲਾਂ ਹੀ ਬਹੁਤ ਹੈਗਾ, ਲੋੜ ਸਾਨੂੰ ਪਾਣੀ ਦੀ ਨਹੀਂ ਹੈ, ਸਾਨੂੰ ਲੋੜ ਕਾਹਦੀ ਹੈ?
ਆਮੀਨ।
ਮੈਂ ਦੀ। ਪਰ ਨਹੀਂ, ਉਹਨਾਂ ਨੇ ਕੋਈ ਸਵਾਲ, ਬੜੇ ਸਵਾਲ ਬਣ ਸਕਦੇ ਸੀਗੇ, ਬਹੁਤ ਸਵਾਲ ਕਰ ਸਕਦੇ ਸੀ ਯਿਸੂ ਦੇ ਅੱਗੇ, ਪਰ ਵਫਾਦਾਰ ਲੋਕਾਂ ਦੀ ਇਹ ਪਹਿਚਾਣ ਹੈ, ਆਗਿਆਕਾਰ ਲੋਕਾਂ ਦੀ ਇਹ ਪਹਿਚਾਣ ਹੈ, ਪ੍ਰਭੂ ਤੋਂ ਡਰਨ ਵਾਲਿਆਂ ਲੋਕਾਂ ਦੀ ਇਹ ਪਹਿਚਾਣ ਹੈ ਕਿ ਉਹ ਕੋਈ ਵੀ ਸਵਾਲਬਾਜ਼ੀ ਵਚਨ ਦੇ ਅੱਗੇ ਨਹੀਂ ਕਰਦੇ।
ਸੱਚ। ਆਮੀਨ। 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 ਆਮੀਨ।
ਬਸ ਉਹਨਾਂ ਨੂੰ ਪਤਾ ਹੈ ਵਚਨ ਹੈ, ਤਾਂ ਉਹ ਵਚਨ ਨੂੰ ਸਿਰ ਝੁਕਾ ਕੇ ਮੰਨਦੇ ਨੇ। ਬਸ ਉਹਨਾਂ ਨੇ ਇਹ ਯਤਨ ਲਾਉਣਾ ਵੀ ਇਹਨੂੰ ਮੰਨਣਾ, ਇਹਨੂੰ ਤੋੜਨਾ ਨਹੀਂਗਾ ਅਸੀਂ।
ਆਮੀਨ।
ਕਿਉਂ? ਕਿਉਂਕਿ ਇਹ ਪਰਮੇਸ਼ਰ ਦਾ ਕੀ ਹੈ?
ਹਾਲੇਲੂਇਆ। ਵਚਨ।
ਵਚਨ ਹੈ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਉਹਨਾਂ ਨੇ ਕਿਹਾ ਠੀਕ ਹੈ ਜੀ, ਬਾਲਟੀਆਂ ਲਿਆ ਲਿਆ ਕੇ ਪਾਉਣ ਲੱਗ ਪਏ ਮੱਟਾਂ ਵਿੱਚ, ਭਰ ਭਰ ਕੇ ਲਈ ਆਉਂਦੇ, ਕੱਢ ਕੇ ਡਿੱਗੀ ਵਿੱਚੋਂ ਪਾਈ ਜਾਂਦੇ ਨੇ, ਭਰ ਕੇ ਲਈ ਆਉਂਦੇ, ਪਾਈ ਜਾਂਦੇ, ਪਾਈ ਜਾਂਦੇ ਨੇ। ਆਖਿਰਕਾਰ ਉਹਨਾਂ ਨੇ ਛੇ ਦੇ ਛੇ ਮੱਟ ਨੱਕੋ ਨੱਕ ਭਰ ਦਿੱਤੇ। ਹਾਲੇਲੂਇਆ।
ਹਾਲੇਲੂਇਆ।
ਜਦੋਂ ਮੱਟ ਭਰ ਦਿੱਤੇ ਗਏ, ਯਿਸੂ Masih ਕਹਿੰਦਾ ਕੱਢੋ ਇਹਨਾਂ ਨੂੰ। ਇੱਥੇ ਫੇਰ ਸਵਾਲ ਬਣਦਾ ਸੀ ਉਹਨਾਂ ਦਾ ਵੀ ਪਹਿਲਾਂ ਭਰਾ ਤਾਂ ਹੁਣ ਕੱਢਣਾ, ਪਾਣੀ ਦੇ ਬਹੁਤ ਹੈ ਸਾਡੇ ਕੋਲੇ, ਪਾਣੀ ਅਸੀਂ ਤੇ ਇੱਥੋਂ ਕੱਢ ਕੇ ਜਾਣਾ ਤੇ ਉੱਥੋਂ ਲੈ ਜਾਂਦੇ ਸਿੱਧਾ। ਪਰ ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ। ਉਹਨਾਂ ਨੇ ਕੱਢਿਆ, ਉਸ ਬਾਲਟੀ ਨੂੰ ਭਰ ਕੇ ਕੱਢਿਆ, ਕਹਿੰਦਾ ਜਾਓ ਸਭਾ ਦੇ ਪ੍ਰਧਾਨ ਕੋਲੇ ਲੈ ਜਾਓ, ਜਿਹੜਾ ਪ੍ਰਧਾਨ ਸਾਰੀ ਸ਼ਾਦੀ ਦਾ ਅਰੇਂਜਮੈਂਟ ਕਰਦਾ ਸੀਗਾ। ਔਰ ਉਹਨਾਂ ਨੇ ਆਗਿਆਕਾਰੀ ਕੀਤੀ, ਉਹਨਾਂ ਨੇ ਇਹ ਨਹੀਂ ਵੇਖਿਆ ਵੀ ਹੈ ਕੀ ਹੈ, ਪਾਣੀ ਹੈ ਕਿ ਮੈਂ ਕਿ ਕੀ ਚੀਜ਼ ਹੈ। ਉਹਨਾਂ ਬਾਲਟੀ ਭਰੀ ਤੇ ਉਹਦੇ ਸਾਹਿਬ ਜੀ ਕੋਲੇ ਲੈ ਗਏ। ਔਰ ਪ੍ਰਧਾਨ ਨੇ ਕੀ ਕੀਤਾ, ਉਹਨੇ ਕਿਹਾ ਇਹ ਕਿੱਥੋਂ ਲੈਂਦਾ ਤੁਸੀਂ? ਉਹਨੇ ਵੇਖਿਆ, ਉਹਨੇ ਕਿਹਾ ਤਾਂ ਮੈਂ ਆ। ਉਹਨੇ ਕਿਹਾ ਕਿੱਥੋਂ ਪੈਦਾ ਕਰ ਲਈ ਤੁਸੀਂ? ਉਹਨੇ ਚੱਖੀ, ਥੋੜੀ ਚੈੱਕ ਕੀਤੀ ਤਾਂ ਪ੍ਰਧਾਨ ਦੀਆਂ ਅੱਖਾਂ ਖੜੀਆਂ ਰਹਿ ਗਈਆਂ। ਉਹ ਕਹਿੰਦਾ ਕਮਾਲ ਦੀ ਗੱਲ, ਇੰਨੀ ਜ਼ਬਰਦਸਤ ਮੈਂ, ਐਦਾਂ ਦੀ ਮੈਂ ਜ਼ਿੰਦਗੀ ਵਿੱਚ ਮੈਂ ਪਹਿਲੀ ਵਾਰੀ ਪੀਤੀ ਹੈ। ਮੈਂ ਬਹੁਤ ਸ਼ਾਦੀਆਂ ਦਾ ਅਰੇਂਜਮੈਂਟ ਕਰਦਾ ਆ ਰਿਹਾ ਹਾਂ, ਲੇਕਿਨ ਐਦਾਂ ਦੀ ਮੈਂ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰੀ ਪੀਤੀ ਹੈ।
ਆਮੀਨ।
ਇਹ ਕਿੱਦਾਂ ਦਾ ਲਾੜਾ ਹੈ? ਤੇ ਲਿਖਿਆ ਜਦੋਂ ਮੈਂ ਬਣ ਗਈ, ਤਿਆਰ ਹੋ ਗਿਆ ਸਾਰਾ ਕੁਝ, ਯਿਸੂ ਤੇ ਚੇਲੇ ਉੱਥੋਂ ਚਲੇ ਗਏ। ਯਿਸੂ ਦੇ ਚੇਲੇ ਉੱਥੇ ਲੱਭੇ ਹੀ ਨਹੀਂ ਗਏ, ਉਹ ਚਲੇ ਗਏ। ਪ੍ਰਧਾਨ ਕਹਿੰਦਾ ਕਿ ਇਹ ਲਾੜਾ ਕਮਾਲ ਦਾ ਲਾੜਾ ਬਈ, ਐਡੀ ਜ਼ਬਰਦਸਤ ਮੈਂ ਬਣਾਈ ਉਹਨੇ। ਲਿਖਿਆ ਪਹਿਲਾਂ ਲੋਕ ਮਾੜੀ ਚੰਗੀ ਦਿੰਦੇ ਥੋੜੀ ਜੀ, ਜਦੋਂ ਲੋਕ ਥੋੜਾ ਸਰੂਰ ਵਿੱਚ ਹੋ ਜਾਂਦੇ ਮੁੜ ਕੇ ਮਿਲਾਵਟ ਵਾਲੀ ਦੇਣ ਲੱਗ ਪੈਂਦੇ। ਪਰ ਇਸ ਲਾੜੇ ਨੇ ਪਹਿਲਾਂ ਮਿਲਾਵਟ ਵਾਲੀ ਦਿੱਤੀ ਹੈ ਜਿਹੜੀ ਉਹਨੇ ਹੱਥ ਨਾਲ ਬਣਾਈ ਹੈ ਆਪਦੇ, ਪਰ ਹੁਣ ਉਹਨੇ ਇੰਨੀ ਓਰੀਜਨਲ ਰੱਖੀ ਹੈ ਕਿ ਇਹਦੇ ਨਾਲ ਦੀ ਮੈਂ ਮੈਂ ਕਦੀ ਪੀਤੀ ਨਹੀਂ ਗੀ।
ਕਹਿੰਦੇ ਇਹ ਤਾਂ ਬੜਾ ਖਾਸ ਲਾੜਾ, ਲਾੜਾ ਗਰੀਬ ਹੈ ਪਰ ਇਹਦੀ ਬੁੱਧੀ ਕਿੰਨੀ ਇਹਦੇ ਕੋਲੇ, ਇਹਦੇ ਕੋਲੇ ਦਿਮਾਗ ਕਿੰਨਾ ਹੈ। ਪ੍ਰਧਾਨ ਕਹਿੰਦਾ ਲਾੜੇ ਨੂੰ ਬੁਲਾਓ ਛੇਤੀ। ਲਾੜਾ ਵਿਚਾਰਾ ਲੁਕਿਆ ਬੈਠਾ ਸੀਗਾ ਡਰਦਾ ਹੋਇਆ, ਕਿਉਂਕਿ ਲੋਕ ਉਹਦੀ ਉਹਨੂੰ ਤਾਨੇ ਮਾਰਦੇ ਸਨ, ਲੋਕ ਉਹਨੂੰ ਮਿਹਣੇ ਮਾਰਦੇ ਸਨ। ਤੁਹਾਨੂੰ ਪਤਾ ਰਿਸ਼ਤੇਦਾਰ ਸਾਰੇ ਹੀ ਮਤਲਬ ਪ੍ਰੇਮ ਕਰਨ ਵਾਲੇ, ਮਦਦ ਕਰਨ ਵਾਲੇ ਨਹੀਂ ਹੁੰਦੇ। ਕੁਛ ਰਿਸ਼ਤੇਦਾਰ ਕੰਮ ਖਰਾਬ ਹੋਣ ਤੇ ਮਜ਼ਾਕ ਕਰਨ ਵਾਲੇ ਹੁੰਦੇ ਨੇ। ਮਜ਼ਾਕ ਕਰਨ ਵਾਲੇ ਮਜ਼ਾਕ ਕਰ ਰਹੇ ਸਨ। ਉਹ ਵਿਚਾਰਾ ਕਹਿੰਦਾ ਹੁਣ ਮੈਂ ਮੂੰਹ ਕੀ ਵਿਖਾਵਾਂ। ਕਈ ਕਹਿੰਦੇ ਹੋਣਗੇ ਵੀ ਜੇ ਇੰਨਾ ਪ੍ਰਬੰਧ ਨਹੀਂ ਸੀ ਕਰ ਸਕਦਾ, ਇੰਨਿਆਂ ਲੋਕਾਂ ਨੂੰ ਬੁਲਾਉਣ ਦੀ ਕੀ ਲੋੜ ਹੈ, ਥੋੜੇ ਬਣਾ ਲੈਂਦਾ, ਚੁੰਨੀ ਚੜਾਵਾ ਕਰ ਲੈਂਦਾ, ਹੈਨਾ। ਤਾਂ ਉਹ ਵਿਚਾਰਾ ਕਿਤੇ ਵਿਚਾਰਾ ਛੁਪਿਆ ਹੋਇਆ ਸੀਗਾ, ਉਹਨੂੰ ਲੱਭਣ ਵਾਲੇ ਲੱਭ ਲਏ। ਤੁਹਾਨੂੰ ਪ੍ਰਧਾਨ ਜੀ ਬੁਲਾ ਰਹੇ ਨੇ, ਤੁਹਾਨੂੰ ਸਭਾ ਦਾ ਪ੍ਰਧਾਨ ਬੁਲਾ ਰਿਹਾ। ਉਹ ਵਿਚਾਰਾ ਕਹਿੰਦਾ ਉਹਨੇ ਕੀ ਕਰਾਉਣਾ ਹੁਣ ਮੇਰੇ ਕੋਲੋਂ। ਕਹਿੰਦੇ ਆ ਤਾਂ ਸਹੀ, ਤੇਰੀਆਂ ਤਾਂ ਸਿਫਤਾਂ ਬੜੀਆਂ ਹੋਈ ਜਾਂਦੀਆਂ ਨੇ ਬਾਹਰ। ਉਹਦਾ ਸਿਫਤਾਂ ਕਿੱਦਾਂ ਹੋਈਆਂ ਹੋ ਰਹੀਆਂ ਨੇ। ਔਰ ਜਦੋਂ ਉਹਨੂੰ ਬਾਹਰ ਲਿਆਂਦਾ ਗਿਆ ਤਾਂ ਪ੍ਰਧਾਨ ਨੇ ਕਿਹਾ, ਸਭ ਲਾੜਿਆਂ ਵਿੱਚੋਂ ਜੇ ਮਹਾਨ ਲਾੜਾ ਹੈ ਤੇ ਉਹ ਤੂੰ ਹੈ। ਤੂੰ ਕਮਾਲ ਇਦਾਂ ਦੀ ਮੈਂ ਛੁਪਾ ਕੇ।